ਫਿਲਹਾਲ ਇਹਨਾਂ ਕੋਲ ਸਾਡੇ ਕੋਲ 8 ਰੌਂਦ 30 ਬੋਰ ਦੇ ਅਸੀਂ ਰਿਕਵਰ ਕੀਤੇ ਆ। ਤਕਰੀਬਨ 1 ਲੱਖ ਦੇ ਕਰੀਬ ਇਹਨਾਂ ਨੂੰ ਟ੍ਰਾਂਜ਼ਿਟ ਹੋਏ ਸੀਗੇ, ਇਹਨਾਂ ਨੂੰ ਟ੍ਰਾਂਜੈਕਸ਼ਨ ਹੋਈ ਹੈ ਜੀ, ਜਿਹੜੇ ਰੁਪਏ ਹੈਗੇ ਆ। ਅਸੀਂ ਬਹੁਤ ਵਧੀਆ ਕੰਮ ਕੀਤਾ, ਇੰਪੋਰਟੈਂਟ ਮੋਡਿਊਲ ਬਸਟ ਹੋਇਆ ਔਰ ਇਹ ਜੋ ਫਰਦਰ ਸਾਡਾ ਨੁਕਸਾਨ ਕਰ ਸਕਦੇ ਸੀ, ਉਹ ਨਹੀਂ ਹੋ ਸਕਦਾ।
ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਗਿਆ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਦੋਵੇਂ ਜਿਹੜੇ ਨੇ ਆ ਜਸੂਸੀ ਦੇ ਵਿੱਚ ਜੋ ਨੇ ਉਹ ਸ਼ਾਮਲ ਸੀ। ਮੇਰੇ ਨਾਲ ਮੌਜੂਦ ਨੇ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਗੁਰੀ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਸਰ, ਕਿਹੜੇ ਲੋਕ ਸਨ, ਕੀ ਕਿਸ ਦੇ ਵਿੱਚ, ਕਿਸ ਜੁਰਮ ਦੇ ਵਿੱਚ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਦੇਖੋ, ਕਰਮਵੀਰ ਤੇ ਸੁਖਪ੍ਰੀਤ ਦੋ ਲੜਕੇ ਆ ਜੀ, ਜਿਨ੍ਹਾਂ ਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਅਸੀਂ ਪਰਚਾ ਦੇ ਕੇ 15 ਤਰੀਕ ਨੂੰ ਅਰੈਸਟ ਕੀਤਾ ਹੈ ਔਰ ਇਹ ਬੰਦੇ ਇਨਵੋਲਵ ਸੀਗੇ ਜੀ ਜਿਹੜੀਆਂ ਸਾਡੀਆਂ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਇੰਡੀਆ ਦੀਆਂ ਹੈ, ਸਾਡੇ ਦੁਸ਼ਮਣ ਨੂੰ ਇਹ ਪਹੁੰਚਾ ਰਹੇ ਸੀਗੇ। ਔਰ ਜਦੋਂ ਪਹਿਲਗਾਮ ਅਟੈਕ ਹੁੰਦਾ ਹੈ, ਉਸ ਤੋਂ ਬਾਅਦ ਇਹ ਇਸ ਲਈ ਇਹਨਾਂ ਨੂੰ ਆਈਐਸਆਈ ਵੱਲੋਂ ਦੱਸਿਆ ਜਾਂਦਾ ਹੈ ਔਰ ਇਹ ਉਸ ਤੋਂ ਹੀ ਕੰਮ ਕਰ ਰਹੇ ਸੀ ਜੀ। ਸਪੈਸ਼ਲੀ ਜਦੋਂ ਆਪਰੇਸ਼ਨ ਸੰਦੂਰ ਹੁੰਦਾ ਹੈ, ਉਸ ਤੋਂ ਬਾਅਦ ਇਹ ਜ਼ਿਆਦਾ ਐਕਟਿਵ ਹੋ ਜਾਂਦੇ ਆ ਔਰ ਕਾਫੀ ਇਹਨਾਂ ਨੇ ਇਨਫੋਰਮੇਸ਼ਨਸ ਉਧਰ ਭੇਜੀਆਂ ਹੈ ਔਰ ਹੋਰ ਵੀ ਇਹਨਾਂ ਦੀ ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਸਾਨੂੰ ਹੋਰ ਵੀ ਭੇਜਿਆ ਜਾਵੇ, ਉਸ ਪਾਸੇ ਵੀ ਇਹ ਲੱਗੇ ਹੋਏ ਸੀਗੇ ਜੀ।
ਇਹ ਪਹਿਲਾਂ ਤੋਂ ਵੀ ਇਨਵੋਲਵ ਸਨ ਕਿਸੇ ਹੋਰ ਕੇਸ 'ਚ ਵੀ, ਤਸਕਰੀ ਦੇ ਵਿੱਚ ਵੀ?
ਹਾਂਜੀ, ਇਹ ਆਲਰੇਡੀ ਹੀ ਸਮਗਲਿੰਗ 'ਚ ਇਨਵੋਲਵ ਸੀਗੇ ਤੇ ਇਹ ਤਕਰੀਬਨ 4-5 ਮਹੀਨੇ ਪਹਿਲੋਂ ਵੀ ਇਹਨਾਂ ਨੇ ਜਿਹੜਾ ਡਰੋਨ ਰਾਹੀਂ ਉੱਥੋਂ ਹੈਰੋਇਨ ਆਈ ਸੀਗੀ, ਉਹ ਇਹਨਾਂ ਨੇ ਲੈ ਕੇ ਤੇ ਅੱਗੇ ਡਿਲੀਵਰ ਕੀਤੀ ਸੀ ਜੀ। ਹੁਣ ਸਾਰਾ ਇਹਨਾਂ ਦੀ ਇੰਟਰੋਗੇਸ਼ਨ 'ਚੋਂ ਚੀਜ਼ਾਂ ਸਾਹਮਣੇ ਆ ਰਹੀਆਂ ਜੀ।
ਇਹ ਮਤਲਬ ਇਹ ਕੋਰੀਅਰ ਦਾ ਕੰਮ ਕਰ ਰਹੇ ਸੀ ਜੀ ਇਹ?
ਕੋਰੀਅਰ ਵੀ ਸੀ ਜੀ, ਡਾਇਰੈਕਟਲੀ ਇਨਵੋਲਵ ਵੀ ਸੀਗੇ। ਹੁਣ ਇਹ ਜਿਹੜਾ ਜੋ ਕੁਝ ਵੀ ਇਹ ਸੀਕ੍ਰੇਟ ਇਨਫੋਰਮੇਸ਼ਨ, ਸਾਡੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਇਹ ਕਰ ਰਹੇ ਸੀ, ਇਹ ਆਪ ਖੁਦ ਕਰ ਰਹੇ ਸੀ। ਦੋਨੋਂ ਜਣਿਆਂ ਨੇ ਆਪ ਮੋਟਰਸਾਈਕਲ ਤੇ ਜਾ ਕੇ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ ਔਰ ਆਪ ਹੀ ਕਰ ਰਹੇ ਸੀਗੇ ਜੀ।
ਇਹ ਦੋਵੇਂ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦੇ?
ਗੁਰਦਾਸਪੁਰ ਤੇ ਜੀ, ਗੁਰਦਾਸਪੁਰ।
ਇਹਨਾਂ ਦਾ ਕੋਈ ਹੋਰ ਵੀ ਸਾਥੀ ਨਾਲ ਕੋਈ ਸਾਹਮਣੇ ਆਇਆ ਜੀ ਜਾਂ ਕੋਈ
ਇਹਨਾਂ ਦਾ ਇੱਕ ਸਾਥੀ ਹੋਰ ਆ ਜੀ, ਜਿਹੜਾ ਗੁਰਦਾਸਪੁਰ ਜੇਲ੍ਹ ਦੇ ਵਿੱਚ ਆ, ਆਲਰੇਡੀ ਐਨਡੀਪੀਐਸ ਐਕਟ ਦੇ ਵਿੱਚ ਹੀ ਆ। ਉਹਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਤੇ ਉਹਨੂੰ ਵੀ ਅਸੀਂ ਲੈ ਕੇ ਆ ਰਹੇ ਹਾਂ।
ਕੋਈ ਰਿਕਵਰੀ ਵਗੈਰਾ ਵੀ ਹੋਈ ਇਹਨਾਂ ਕੋਲ?
ਫਿਲਹਾਲ ਇਹਨਾਂ ਕੋਲ ਸਾਡੇ ਕੋਲ 8 ਰੌਂਦ 30 ਬੋਰ ਦੇ ਅਸੀਂ ਰਿਕਵਰ ਕੀਤੇ ਆ ਔਰ ਪਲੱਸ ਜੋ ਇੱਕ ਇਲੈਕਟ੍ਰੋਨਿਕ ਗੈਜਟਸ ਆ, ਉਹ ਵੀ ਅਸੀਂ ਰਿਕਵਰ ਕੀਤੇ ਜੀ।
ਸਰ, ਕੋਈ ਪੈਸੇ ਵਗੈਰਾ ਵੀ ਇਹਨਾਂ ਨੂੰ ਕੋਈ ਟ੍ਰਾਂਸਫਰ ਹੋਏ ਜਿਹੜੀ ਕੋਈ ਇਸ ਜਸੂਸੀ ਵਾਸਤੇ?
ਤਕਰੀਬਨ 1 ਲੱਖ ਦੇ ਕਰੀਬ ਇਹਨਾਂ ਨੂੰ ਟ੍ਰਾਂਜ਼ਿਟ ਹੋਏ ਸੀਗੇ, ਇਹਨਾਂ ਨੂੰ ਟ੍ਰਾਂਜੈਕਸ਼ਨ ਹੋਈ ਹੈ ਜੀ, ਜਿਹੜੇ ਰੁਪਏ ਹੈਗੇ ਆ। ਹੁਣ ਉਹ ਐਗਜ਼ੈਕਟ ਸਾਰਾ ਕੁਝ ਸਾਡੇ ਕੋਲ ਪ੍ਰੂਫ ਹੈਗਾ ਆ, ਕਿੱਥੋਂ ਹੋਏ, ਕਿੱਥੋਂ ਨਹੀਂ, ਫਰਦਰ ਇਨਵੈਸਟੀਗੇਸ਼ਨ ਅਸੀਂ ਸਾਰਾ ਕਰ ਰਹੇ ਜੀ।
ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਜੀ?
ਹਾਂਜੀ, ਸਰਟਨਲੀ ਬੜਾ ਇੰਪੋਰਟੈਂਟ ਮੋਡਿਊਲ ਆ ਜਿਹੜਾ ਗੁਰਦਾਸਪੁਰ ਪੁਲਿਸ ਨੇ ਬਸਟ ਕੀਤਾ ਜੀ ਔਰ ਹੋਰ ਵੀ ਅਸੀਂ ਇਹ 'ਚ ਕਰਾਂਗੇ।
ਪੁਲਿਸ ਕਿੰਨੀ ਕੁ ਇਹਨੂੰ ਸਫਲਤਾ ਮੰਨਦੀ ਹੈ ਅੱਜ ਜਿਹੜੇ?
ਬਹੁਤ ਵੱਡੀ ਸਫਲਤਾ ਜੀ, ਕਿਉਂਕਿ ਸਾਨੂੰ ਪਤਾ ਹੈ, ਅਸੀਂ ਹੁਣ ਉਹ ਲੀਕ ਨਹੀਂ ਕਰ ਸਕਦੇ, ਪਰ ਇੱਕ ਅਸੀਂ ਬਹੁਤ ਵਧੀਆ ਕੰਮ ਕੀਤਾ, ਇੰਪੋਰਟੈਂਟ ਮੋਡਿਊਲ ਬਸਟ ਹੋਇਆ ਔਰ ਇਹ ਜੋ ਫਰਦਰ ਸਾਡਾ ਨੁਕਸਾਨ ਕਰ ਸਕਦੇ ਸੀ, ਉਹ ਨਹੀਂ ਹੋ ਸਕਦਾ।
ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਗੁਰੀ, ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਵੱਡਾ ਮੋਡਿਊਲ ਜਿਹੜਾ ਉਹ ਬਸਟ ਕੀਤਾ ਗਿਆ ਔਰ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਲਹਾਲ ਇਹਨਾਂ ਕੋਲੋਂ ਹੋਰ ਵੀ ਜਿਹੜੀ ਹੈ ਉਹ ਰਿਕਵਰੀ ਹੋਣ ਦੀ ਸੰਭਾਵਨਾ ਹੈ ਤੇ ਹੋਰ ਵੀ ਜਿਹੜੇ ਲੋਕ ਇਨਵੋਲਵ ਹੋਣਗੇ, ਉਹਨਾਂ ਦੀ ਵੀ ਗ੍ਰਿਫਤਾਰੀ ਜਿਹੜੀ ਜਲਦ ਕੀਤੀ ਜਾਵੇਗੀ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.